ਬਹੁਤ ਸਾਰੇ ਲੋਕਾਂ ਦਾ ਇਹ ਹੈ ਕਿ ਆਪਣੇ ਪਾਣੀ ਬਹੁਤ ਨੀਵੇਂ ਨੇ। ਇਹ ਵਾਲਾ ਪ੍ਰੋਜੈਕਟ ਆਪਣੇ ਖੇਤਾਂ 'ਚ ਕਾਮਯਾਬ ਨਹੀਂ ਹੈ।
ਹਾਂਜੀ,
ਤੁਹਾਨੂੰ ਕੀ ਲੱਗਦਾ, ਪ੍ਰੋਪਰ ਕਾਮਯਾਬ ਹੈਗਾ?
ਨਹੀਂ ਕਾਮਯਾਬ ਹੈ ਜੀ, ਇਹ ਚੱਲਣੇ ਲੈ ਰਹੇ ਤੁਹਾਡੇ ਸਾਹਮਣੇ, ਤੁਸੀਂ ਦਿਖਾ ਸਕਦੇ ਹੋ ਵੀਡੀਓ, ਜਿਹਨੂੰ ਮਰਜ਼ੀ ਆ ਕੇ ਦੇਖ ਸਕਦਾ।
ਤੇ ਤੁਹਾਡਾ ਜਿਹੜਾ ਪ੍ਰੋਜੈਕਟ ਹੈ, ਇਹ ਮੇਰੇ ਪਿੰਡ ਦੇ ਵਿੱਚ ਪਹਿਲਾ ਪ੍ਰੋਜੈਕਟ ਹੈ ਤੇ ਉਹ ਕਾਮਯਾਬ ਹੋਇਆ। ਧੰਨਵਾਦ।
ਬਿਲਕੁਲ, ਜਿਵੇਂ ਆਪਾਂ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਦਾ ਵੀ ਇਹ ਕਹਿਣਾ ਕਿ ਉਹਨਾਂ ਦੇ ਪਿੰਡ ਦੇ ਵਿੱਚ ਇਹ ਪਹਿਲਾ ਪ੍ਰੋਜੈਕਟ ਹੈ। ਪਿੰਡ ਦੇ ਵਿੱਚ ਕੀ, ਉਹਨਾਂ ਦੇ ਏਰੀਆ ਦੇ ਵਿੱਚ ਹੀ ਇਹ।
200 ਤੇ ਮੋਟਰ ਪਾਈ ਹੈ ਤੇ ਬਹੁਤ ਵਧੀਆ 3 ਇੰਚੀ ਪ੍ਰੈਸ਼ਰ ਦੇ ਰਹੀ ਹੈ।
ਲੈ ਵੀ ਮਿੱਤਰੋ, ਪਹਿਲਾਂ ਤਾਂ ਮੋਟਰ ਦਾ ਪ੍ਰੈਸ਼ਰ ਚੈੱਕ ਕਰੋ। ਜੇ ਮੈਂ ਤੁਹਾਨੂੰ ਇਹ ਗੱਲ ਕਹਾਂ ਕਿ ਇਹ ਜਿਹੜੀ ਮੋਟਰ ਹੈ ਗ੍ਰਿਡ ਵਾਲੀ ਬਿਜਲੀ ਤੇ ਨਹੀਂ ਚੱਲ ਰਹੀ, ਕਿਸੇ ਹੋਰ ਚੀਜ਼ ਤੇ ਚੱਲ ਰਹੀ ਹੈ, ਤੇ ਇਹ ਗੱਲ ਬਿਲਕੁਲ ਸਹੀ ਹੈ। ਇਹ ਵਾਲੀ ਮੋਟਰ ਚੱਲ ਰਹੀ ਹੈ ਜੀ ਸੋਲਰ ਐਨਰਜੀ ਤੇ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਕਿ ਇਹ ਜਿਹੜਾ ਸੋਲਰ ਐਨਰਜੀ ਦਾ ਪ੍ਰੋਜੈਕਟ ਕਿਵੇਂ ਇੰਸਟਾਲ ਕਰਦੇ ਹੋ। ਤੇ ਆਓ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੀ ਇਸ ਨਵੀਂ ਵੀਡੀਓ ਦੀ। ਜਿਵੇਂ ਕਿ ਤੁਹਾਨੂੰ ਮੈਂ ਵੀਡੀਓ ਦੇ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਇਹ ਜਿਹੜੀ ਮੋਟਰ ਹੈ ਸੋਲਰ ਐਨਰਜੀ ਤੇ ਚੱਲ ਰਹੀ ਹੈ, ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਪ੍ਰੋਪਰ ਜਾਣਕਾਰੀ ਦੇਵਾਂਗੇ ਕਿ ਇਹ ਜਿਹੜਾ ਪ੍ਰੋਜੈਕਟ ਕਿਵੇਂ ਇੰਸਟਾਲ ਕਰਵਾ ਸਕਦੇ ਹੋ। ਤੇ ਇਸ ਸਮੇਂ ਮੇਰੇ ਨਾਲ ਮੌਜੂਦ ਨੇ KTC solar energy company ਦੇ ਓਨਰ ਨਿਰਮਲ ਸਿੰਘ ਕੜੈੜ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੂਰੀ ਜਾਣਕਾਰੀ ਦਿੰਦੇ ਹਾਂ ਕਿ ਇਹ ਜਿਹੜਾ ਪ੍ਰੋਜੈਕਟ ਹੈ ਤੁਸੀਂ ਕਿਵੇਂ ਇੰਸਟਾਲ ਕਰਵਾ ਸਕਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਸਰ, ਮਾੜਾ ਜਿਹਾ ਸਾਡੇ ਜਿਹੜੇ ਦਰਸ਼ਕ ਨੇ, ਤੁਸੀਂ ਉਹਨਾਂ ਨੂੰ ਇਹ ਚੀਜ਼ ਦੀ ਇਨਫੋਰਮੇਸ਼ਨ ਦਿਵੋ ਕਿ ਜਿਹੜਾ ਪ੍ਰੋਜੈਕਟ ਹੈ ਸੋਲਰ ਐਨਰਜੀ ਦਾ, ਜਿਹਦੇ ਨਾਲ ਸਮਰਸੀਬਲ ਮੋਟਰ ਚੱਲ ਰਹੀ ਹੈ, ਇਹ ਕਿੰਨੇ ਦਾ ਪ੍ਰੋਜੈਕਟ ਹੈ, ਮਤਲਬ ਕੀ ਕੀ ਕਨਸੈਪਟ ਹੈ ਇਹਦਾ ਤੇ ਕਿਵੇਂ ਇੰਸਟਾਲ ਕਰਵਾਇਆ ਜਾ ਸਕਦਾ ਹੈ।
ਇਹ ਸੋਲਰ ਐਨਰਜੀ ਤੇ ਮੋਟਰ ਜਿਹੜੀ 10 HP ਦੀ ਲਾਈ ਹੈ ਅਸੀਂ, ਇਹ ਕਿਸਾਨ ਵੀਰਾਂ ਲਈ ਬੜੀ ਵਰਦਾਨ ਸਾਬਤ ਹੋ ਰਹੀ ਹੈ। ਦੇਖੋ, ਅੱਜ ਕੱਲ੍ਹ ਬਿਜਲੀ ਦੇ ਕਨੈਕਸ਼ਨ ਤਾਂ ਕਿਸਾਨਾਂ ਨੂੰ ਨਹੀਂ ਮਿਲ ਰਹੇ। ਜਿਹੜੇ ਛੋਟੇ ਜ਼ਿਮੀਂਦਾਰ ਹੈ, 2-3 ਏਕੜ ਵਾਲੇ, 4-5 ਏਕੜ ਤੱਕ, ਉਹਨਾਂ ਨੂੰ ਮੰਨ ਲਓ ਕਨੈਕਸ਼ਨ ਨਹੀਂ ਮਿਲ ਰਹੇ, ਤਾਂ ਉਹਨਾਂ ਲਈ ਇਹ ਬੜਾ ਵਰਦਾਨ ਸਾਬਤ ਹੋ ਰਹੀ ਹੈ ਜਿਹੜੀ ਸੋਲਰ ਐਨਰਜੀ ਹੈ। ਤੁਸੀਂ ਦੇਖ ਰਹੇ ਹੋ ਵੀ 10 HP ਦੀ ਮੋਟਰ ਦਾ 3 ਇੰਚੀ ਪੂਰਾ ਪ੍ਰੈਸ਼ਰ ਮਾਰ ਰਹੀ ਹੈ। ਇਹ 200 ਫੁੱਟ ਤੇ ਮੋਟਰ ਪਈ ਹੈ। ਅਸੀਂ ਖੜ੍ਹੇ ਹਾਂ ਅੱਜ ਦੇਲਾ ਸੀਹਾਂ ਪਿੰਡ ਦੇ ਵਿੱਚ, ਜੋ ਕਿ ਮੂਣਕ ਸਬ ਡਿਵੀਜ਼ਨ ਦਾ ਪਿੰਡ ਹੈ, ਡਿਸਟ੍ਰਿਕਟ ਸੰਗਰੂਰ ਹੈ, ਤੇ 200 ਫੁੱਟ ਤੇ ਇੱਥੇ ਪਾਣੀ ਹੈ। ਬਹੁਤ ਸੋਹਣਾ ਪਾਣੀ ਮਾਰ ਰਹੀ ਹੈ ਮੋਟਰ। ਆਪਾਂ ਹੁਣੀ ਚਲਾ ਕੇ ਇੰਸਟਾਲ ਕਰਕੇ ਹਟੇ ਹਾਂ, ਹੁਣੀ ਚਲਾਈ ਹੈ।
ਤੇ ਬਿਲਕੁਲ ਆਪਾਂ ਇਸ ਸਮੇਂ ਉਸ ਕਿਸਾਨ ਦੇ ਖੇਤ ਵਿੱਚ ਖੜੇ ਆ ਜਿਨ੍ਹਾਂ ਨੇ ਮੋਟਰ ਇੰਸਟਾਲ ਕਰਵਾਈ ਹੈ, ਜਿਹੜਾ ਪ੍ਰੋਜੈਕਟ ਇੰਸਟਾਲ ਕਰਵਾਇਆ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਨਾ ਚਾਹਾਂਗੇ ਕਿ ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਜਿਹੜਾ ਪ੍ਰੋਜੈਕਟ ਇੰਸਟਾਲ ਚ ਕਰਵਾਇਆ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਇਹਦੇ ਬਾਰੇ ਜੀ ਬਹੁਤ ਵਧੀਆ ਇਹ ਪ੍ਰੋਜੈਕਟ ਹੈ ਜੀ, ਬਹੁਤ ਵਧੀਆ ਬੰਦੇ ਨੇ ਜੀ। 10 ਦੀ ਮੋਟਰ ਹੈ ਜੀ ਆਪਣੇ, 3 ਇੰਚੀ ਪ੍ਰੈਸ਼ਰ ਵਧੀਆ ਮਾਰ ਰਹੀ ਹੈ ਜੀ ਆਪਣੇ।
ਤੇ ਲਗਭਗ ਜਿਹੜਾ ਪਾਣੀ ਦਾ ਲੈਵਲ ਹੈ ਇੱਥੇ ਕਿੰਨੇ ਕੁ ਫੁੱਟ ਤੱਕ ਹੈ ਜੀ?
ਇਹ 150 ਫੁੱਟ ਤੋਂ ਉੱਪਰ ਹੀ ਹੈ ਜੀ।
ਤੇ ਤੁਹਾਨੂੰ ਕੀ ਲੱਗਦਾ, ਜਿਹੜਾ ਪ੍ਰੋਜੈਕਟ ਹੈ ਪ੍ਰੋਪਰ ਕਾਮਯਾਬ ਹੈ ਤੁਹਾਡੇ ਖੇਤ ਦੇ ਵਿੱਚ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ, ਬੜਾ ਵਧੀਆ ਹੈ।
ਤੇ ਤੁਸੀਂ ਆਪਣੇ ਲਾਗੇ ਬੰਨੇ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਉਹਨਾਂ ਨੂੰ ਇਹ ਸੁਨੇਹਾ ਦਿੰਦੇ ਹਾਂ ਜੀ ਵੀ ਇਹ ਸੋਲਰ ਪੰਪ ਲਵਾਓ ਜੀ ਜੇ ਲਵਾਉਂਦੇ ਹੋ ਤੁਸੀਂ। ਦੂਜੇ ਦਾ ਕਨੈਕਸ਼ਨ ਖਤਮ ਹੀ ਕਰਤੇ ਜੀ ਇਹਨਾਂ ਨੇ। ਬਾਕੀ ਇਹ ਬੰਦੇ ਜਿਹੜੇ ਨਿਰਮਲ ਸਿੰਘ ਜੀ ਨੇ, ਕੜੈਲ ਨਿਰਮਲ ਸਿੰਘ, ਇਹ ਬੰਦੇ ਬਹੁਤ ਵਧੀਆ ਨੇ। ਇਹਨਾਂ ਦੇ ਕੰਮ ਵਾਲੇ ਵੀ ਬੰਦੇ ਬਾਹਲੇ ਵਧੀਆ ਨੇ, ਇਹ ਵੀ ਬਹੁਤ ਵਧੀਆ ਨੇ ਜੀ। ਜਿਹੜੀ ਗੱਲ ਕਹੀ ਤੀ ਇਹ ਖਰੇ ਉਤਰਦੇ ਨੇ ਜੀ।
ਮਤਲਬ ਕਿ ਜੇ ਆਪਾਂ ਗੱਲ ਕਰੀਏ ਤੇ ਬਹੁਤ ਸਾਰੇ ਲੋਕਾਂ ਦਾ ਇਹ ਹੈ ਕਿ ਆਪਣੇ ਪਾਣੀ ਬਹੁਤ ਨੀਵੇਂ ਨੇ, ਇਹ ਵਾਲਾ ਪ੍ਰੋਜੈਕਟ ਆਪਣੇ ਖੇਤਾਂ 'ਚ ਕਾਮਯਾਬ ਨਹੀਂ ਹੈ।
ਹਾਂਜੀ,
ਤੁਹਾਨੂੰ ਕੀ ਲੱਗਦਾ, ਪ੍ਰੋਪਰ ਕਾਮਯਾਬ ਹੈਗਾ?
ਨਹੀਂ ਕਾਮਯਾਬ ਹੈ ਜੀ, ਇਹ ਚੱਲਣੇ ਲੈ ਰਹੇ ਤੁਹਾਡੇ ਸਾਹਮਣੇ, ਤੁਸੀਂ ਦਿਖਾ ਸਕਦੇ ਹੋ ਵੀਡੀਓ, ਜਿਹਨੂੰ ਮਰਜ਼ੀ ਆ ਕੇ ਦੇਖ ਸਕਦਾ ਇੱਥੇ।
ਤੇ ਬਿਲਕੁਲ ਇਹ ਜਿਹੜਾ ਪ੍ਰੋਜੈਕਟ ਹੈ ਜੀ ਪਿੰਡ ਦਿਲਾਂ ਦੇ ਵਿੱਚ ਲੱਗਿਆ ਹੋਇਆ। ਜੇ ਤੁਸੀਂ ਪ੍ਰੈਕਟੀਕਲੀ ਇਹ ਚੀਜ਼ ਨੂੰ ਦੇਖਣਾ ਚਾਹੁੰਦੇ ਹੋ ਕਿ ਇਹ ਪ੍ਰੋਜੈਕਟ ਪ੍ਰੋਪਰ ਕਾਮਯਾਬ ਹੈ ਜਾਂ ਨਹੀਂ ਹੈ, ਤਾਂ ਤੁਸੀਂ ਇੱਥੇ ਆਣ ਕੇ ਦੇਖ ਵੀ ਸਕਦੇ ਹੋ ਕਿ ਮੋਟਰ ਬਹੁਤ ਵਧੀਆ ਪਾਣੀ ਕੱਢ ਰਹੀ ਹੈ ਔਰ ਇਹ ਪ੍ਰੋਜੈਕਟ ਬਹੁਤ ਵਧੀਆ ਤਰੀਕੇ ਨਾਲ ਇੰਸਟਾਲ ਕੀਤਾ ਹੋਇਆ ਹੈ।
ਹਾਂ, ਇੱਥੇ ਆ ਕੇ ਦੇਖ ਸਕਦੇ ਨੇ। ਹਾਂ।
ਹਾਂਜੀ, ਤੇ ਇਸ ਸਮੇਂ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਮੌਜੂਦ ਨੇ ਤੇ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਨਾ ਚਾਹਾਂਗੇ ਕਿ ਇਹ ਜਿਹੜਾ ਪ੍ਰੋਜੈਕਟ ਹੈ ਇਹਨਾਂ ਦੇ ਏਰੀਏ ਵਿੱਚ ਲੱਗਾ ਹੈ, ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਜਸਪਾਲ ਸਿੰਘ ਦੇਹਲਾ, ਸਰਪੰਚ। ਅੱਜ ਬੜੀ ਖੁਸ਼ੀ ਹੋਈ ਹੈ ਕਿ ਮੇਰੇ ਨਗਰ ਦੇ ਵਿੱਚ ਮੇਰੇ ਸਤਿਕਾਰਯੋਗ ਚਾਚਾ ਜੀ ਸਰਦਾਰ ਮਿੱਠੂ ਸਿੰਘ ਜੀ, ਇਹਨਾਂ ਦੇ ਗ੍ਰਹਿ ਵਿਖੇ ਇਹਨਾਂ ਨੇ ਆਪਣੇ ਖੇਤ ਦੇ ਵਿੱਚ ਜਿਹੜੀ ਹੈ ਸੋਲਰ ਸਿਸਟਮ ਵਾਲੀ ਜਿਹੜੀ ਮੋਟਰ ਹੈ ਉਹ ਲਾਈ ਹੈ। ਮੇਰੇ ਪਿੰਡ ਦੇ ਵਿੱਚ ਇਹ ਪਹਿਲਾ ਪ੍ਰੋਜੈਕਟ ਹੈ, ਪਹਿਲਾਂ ਇਹੋ ਜਿਹਾ ਪ੍ਰੋਜੈਕਟ ਕੋਈ ਨਹੀਂ ਲੱਗਿਆ। ਪਰ ਦੇਖ ਕੇ ਹੈਰਾਨੀ ਵੀ ਹੋ ਰਹੀ ਹੈ ਕਿ ਪਾਣੀ ਜਿਹੜਾ ਹੈ ਬਹੁਤ ਵਧੀਆ, 180-90 ਫੁੱਟ ਤੋਂ ਜਿਹੜਾ ਪਾਣੀ 10 kV ਦੀ ਮੋਟਰ ਹੈ ਜਿਹੜੀ ਉਹ ਦੇ ਰਹੀ ਹੈ ਤੇ ਬਹੁਤ ਵਧੀਆ। ਨਿਰਮਲ ਸਿੰਘ ਕੜੈਲ ਮੇਰੇ ਮਿੱਤਰ ਵੀ ਨੇ ਤੇ ਇਹਨਾਂ ਨੇ ਕਾਲ ਵੀ ਮੈਨੂੰ ਦੇਖੋ ਹੁਣੀ ਕੀਤੀ, ਪਹਿਲਾਂ ਨਹੀਂ ਮੈਨੂੰ ਦੱਸਿਆ, ਸਰਪ੍ਰਾਈਜ਼ ਹੀ ਦਿੱਤਾ ਇੱਕ ਤਰ੍ਹਾਂ ਦਾ। ਮੈਂ ਮੂਣਕ ਸੀਗਾ, ਮੈਨੂੰ ਕਾਲ ਕਰਕੇ ਇਹਨਾਂ ਨੇ ਹੁਣੀ ਦੱਸਿਆ, ਕਹਿੰਦੇ ਵੀ ਤੁਸੀਂ ਕਿੱਥੇ ਹੋ, ਅਸੀਂ ਤੇਰੇ ਪਿੰਡ ਆਏ ਆ। ਤੇ ਇਹ ਜਿਹੜੀ ਇਹਨਾਂ ਦਾ KTC ਦੇ ਨਾਂ ਤੇ ਜਿਹੜਾ ਸੋਲਰ ਸਿਸਟਮ ਜਿਹੜਾ ਹੈ ਇਹਨਾਂ ਦਾ ਮੂਣਕ ਵਿਖੇ ਜਿਹੜਾ ਹੈਗਾ ਤੇ ਬਹੁਤ ਵਧੀਆ ਸਿਸਟਮ ਹੈ ਇਹਨਾਂ ਦਾ। ਅਗਰ ਕਿਸੇ ਵੀ ਵੀਰ ਨੂੰ ਜ਼ਰੂਰਤ ਹੋਵੇ ਤਾਂ ਉਹ ਇਹਨਾਂ ਦੇ ਨਾਲ, ਨਿਰਮਲ ਸਿੰਘ ਕੜੈਲ ਦੇ ਨਾਲ ਕੰਟੈਕਟ ਕਰ ਸਕਦਾ ਹੈ। ਇੱਕ ਵਾਰ ਫੇਰ ਮੈਂ ਇਹਨਾਂ ਦੋਨਾਂ ਨੂੰ, ਸਰਦਾਰ ਮਿੱਠੂ ਸਿੰਘ ਜੀ ਜੋ ਮੇਰੇ ਚਾਚਾ ਜੀ ਨੇ, ਇਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਔਰ ਨਿਰਮਲ ਸਿੰਘ ਕੜੈਲ ਇਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਕਿ ਤੁਹਾਡਾ ਜਿਹੜਾ ਪ੍ਰੋਜੈਕਟ ਹੈ ਇਹ ਮੇਰੇ ਪਿੰਡ ਦੇ ਵਿੱਚ ਪਹਿਲਾ ਪ੍ਰੋਜੈਕਟ ਹੈ ਤੇ ਉਹ ਕਾਮਯਾਬ ਹੋਇਆ। ਧੰਨਵਾਦ।
ਬਿਲਕੁਲ, ਜਿਵੇਂ ਆਪਾਂ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਦਾ ਵੀ ਇਹ ਕਹਿਣਾ ਕਿ ਉਹਨਾਂ ਦੇ ਪਿੰਡ ਦੇ ਵਿੱਚ ਇਹ ਪਹਿਲਾ ਪ੍ਰੋਜੈਕਟ ਹੈ, ਪਿੰਡ ਦੇ ਵਿੱਚ ਕੀ ਉਹਨਾਂ ਦੇ ਏਰੀਏ ਦੇ ਵਿੱਚ ਹੀ ਇਹ ਪਹਿਲਾ ਪ੍ਰੋਜੈਕਟ ਹੈ। ਜੇਕਰ ਤੁਸੀਂ ਵੀ ਇੱਦਾਂ ਦੇ ਪ੍ਰੋਜੈਕਟ ਆਪਣੇ ਖੇਤਾਂ ਵਿੱਚ, ਆਪਣੇ ਘਰਾਂ ਦੇ ਵਿੱਚ ਇੰਸਟਾਲ ਕਰਵਾਉਣਾ ਚਾਹੁੰਦੇ ਹੋ ਤਾਂ KTC Moonak, KTC solar company Moonak ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦੇ ਨੰਬਰ ਜਿਹੜੇ ਮੈਂ ਡਿਸਪਲੇ ਤੇ ਮੈਂਸ਼ਨ ਕਰ ਰਿਹਾ। ਕੋਈ ਵੀ ਫਰਦਰ ਤੁਸੀਂ ਇਨਫੋਰਮੇਸ਼ਨ ਲੈਣੀ ਹੈ ਘਰ ਤੋਂ ਘਰ ਪ੍ਰੋਜੈਕਟ ਇੰਸਟਾਲ ਕਰਵਾਉਣ ਵਾਸਤੇ, ਖੇਤ ਵਿੱਚ ਪ੍ਰੋਜੈਕਟ ਇੰਸਟਾਲ ਕਰਵਾਉਣ ਵਾਸਤੇ, ਤਾਂ ਇਹਨਾਂ ਨੰਬਰਾਂ ਉੱਤੇ ਸੰਪਰਕ ਕਰਕੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਜਿਹੜੀ ਮੋਟਰ ਹੈ ਸੋਲਰ ਦੀ ਐਨਰਜੀ ਨਾਲ ਚੱਲਦੀ ਹੈ ਤੇ ਜਿਹੜੇ ਸੋਲਰ ਪੈਨਲ ਨੇ ਉਹਨਾਂ ਨੇ ਛੱਤ ਦੇ ਉੱਪਰ ਇੰਸਟਾਲ ਕੀਤੇ ਹੋਏ ਨੇ। ਜੇਕਰ ਸੋਲਰ ਪੈਨਲ ਦੇ ਸਟਰਕਚਰ ਦੀ ਗੱਲ ਕਰਾਂ ਤਾਂ ਬਹੁਤ ਹੀ ਵਧੀਆ ਤਰੀਕੇ ਨਾਲ ਸੋਲਿਡ ਸਟਰਕਚਰ ਯੂਜ਼ ਕੀਤਾ ਹੋਇਆ ਹੈ ਇਹ ਪੈਨਲ ਨੂੰ ਇੰਸਟਾਲ ਕਰਨ ਵਾਸਤੇ। ਮਤਲਬ ਕਿ ਨਾਰਮਲੀ ਗੱਲ ਜੇ ਕੋਈ ਹਨੇਰੀ ਵਗੈਰਾ ਆ ਜਾਏ ਤਾਂ ਕੋਈ ਦਿੱਕਤ ਵਾਲੀ, ਡੈਮੇਜ ਵਾਲੀ ਕੋਈ ਗੱਲ ਨਹੀਂ। ਬਹੁਤ ਹੀ ਹੈਵੀ ਜਿਹੜਾ ਸਟਰਕਚਰ ਹੈ ਇਸ ਨੂੰ ਇੰਸਟਾਲ ਕਰਨ ਵਾਸਤੇ ਯੂਜ਼ ਕੀਤਾ ਹੋਇਆ। ਤੇ ਬਿਲਕੁਲ ਇਹ ਛੱਤ ਦੇ ਉੱਪਰ ਇਹਨਾਂ ਨੇ ਸੋਲਰ ਪੈਨਲ ਜਿਹੜੇ ਇੰਸਟਾਲ ਕੀਤੇ ਹੋਏ ਨੇ ਤੇ ਜਿਹੜੀ ਮੋਟਰ ਦਾ ਕਨੈਕਸ਼ਨ ਹੈ ਉਹ ਬਿਲਕੁਲ ਇਹਨਾਂ ਨੇ ਆਪਣੇ ਖੇਤ ਦੇ ਵਿੱਚ ਥੱਲੇ ਕੀਤਾ ਹੋਇਆ। ਮੈਂ ਤੁਹਾਨੂੰ ਛੱਤ ਤੋਂ ਦਿਖਾ ਵੀ ਦਿੰਦਾ, ਜਿਹੜੀ ਮੋਟਰ ਹੈ ਇਹਨਾਂ ਨੇ ਆਪਣੇ ਖੇਤ ਦੇ ਵਿੱਚ ਥੱਲੇ ਇੰਸਟਾਲ ਕੀਤੀ ਹੋਈ ਹੈ ਔਰ ਜਿਹੜਾ ਸੋਲਰ ਪੈਨਲ ਹੈ ਉਹਨਾਂ ਨੇ ਛੱਤ ਦੇ ਉੱਪਰ ਸਟਰਕਚਰ ਇੰਸਟਾਲ ਕੀਤਾ ਹੋਇਆ। ਤੇ ਜਿਵੇਂ ਆਲਰੇਡੀ ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਇਹਨਾਂ ਨੇ ਸਟਰਕਚਰ ਯੂਜ਼ ਕੀਤਾ ਇਹਨੂੰ ਇੰਸਟਾਲ ਕਰਨ ਵਾਸਤੇ ਬਹੁਤ ਹੀ ਹੈਵੀ ਸਟਰਕਚਰ ਹੈ। ਅਗਰ ਕੋਈ ਹਨੇਰੀ ਵਗੈਰਾ ਆਉਂਦੀ ਹੈ, ਬਹੁਤ ਵੱਡਾ ਤੂਫਾਨ ਆਉਂਦਾ ਹੈ, ਤਾਂ ਇੱਦਾਂ ਦਾ ਕੋਈ ਡੈਮੇਜ ਵਾਲੀ ਗੱਲ ਨਹੀਂ ਹੈਗੀ। ਤੁਸੀਂ ਸ਼ੋਰਟੀ ਦੇ ਨਾਲ ਬਹੁਤ ਹੀ ਟਰਸਟਵਰਦੀ ਕੰਮ ਹੈ। ਅਗਰ ਆਪਣੇ ਖੇਤ ਦੇ ਵਿੱਚ, ਆਪਣੇ ਘਰ ਦੇ ਵਿੱਚ ਤੁਸੀਂ ਪੈਨਲ ਇੰਸਟਾਲ ਕਰਵਾਉਣਾ ਚਾਹੁੰਦੇ ਹੋ ਤਾਂ KTC company ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਹਨਾਂ ਦੇ ਨੰਬਰ ਮੈਂ ਡਿਸਪਲੇ ਤੇ ਮੈਂਸ਼ਨ ਕਰ ਦਾਂਗਾ।
ਅੱਜ ਅਸੀਂ ਖੜ੍ਹੇ ਹਾਂ ਦੇਲਾ ਸਿੰਘਾਂ ਪਿੰਡ ਦੇ ਵਿੱਚ, ਡਿਸਟ੍ਰਿਕਟ ਸੰਗਰੂਰ, ਤਹਿਸੀਲ ਮੂਨਕ ਦੇ ਵਿੱਚ। ਅੱਜ ਅਸੀਂ ਇੱਥੇ ਓਸਵਾਲ ਦਾ ਸੋਲਰ ਪੰਪ ਇੰਸਟਾਲ ਕੀਤਾ ਹੈ, ਜੋ ਕਿ 10 HP ਦਾ ਹੈ। 200 ਤੇ ਮੋਟਰ ਪਾਈ ਹੈ ਤੇ ਬਹੁਤ ਵਧੀਆ 3 ਇੰਚੀ ਪ੍ਰੈਸ਼ਰ ਦੇ ਰਹੀ ਹੈ। ਤੇ ਓਸਵਾਲ ਦਾ ਜਿਹੜਾ ਸੈੱਟ ਹੈ, ਇਹ ਮੈਨੂੰ ਸਾਰੀਆਂ ਕੰਪਨੀਆਂ ਦੇ ਵਿੱਚ ਬੈਸਟ ਲੱਗਿਆ। ਪਹਿਲਾਂ ਅਸੀਂ ਹੋਰ ਕੰਪਨੀਆਂ ਦਾ ਵੀ ਕੰਮ ਕਰ ਕਰ ਦੇਖਿਆ ਤਾਂ 15 HP ਦੀ ਮੋਟਰ ਦੇ ਮੁਕਾਬਲੇ ਇਹ 10 HP ਦਾ ਕੰਮ ਕਰ ਰਿਹਾ। ਤਾਂ ਜਿਹੜਾ ਬਹੁਤ ਵਧੀਆ ਸੈੱਟ ਹੈ ਮੇਰੀ ਨਜ਼ਰ ਦੇ ਵਿੱਚ ਵੀ ਸਭ ਤੋਂ ਵੱਧ ਕਿਸਾਨਾਂ ਨੂੰ ਇਹੀ ਇੰਸਟਾਲ ਕਰਾਉਣਾ ਚਾਹੀਦਾ ਹੈ। ਔਰ ਦੂਜੀ ਗੱਲ ਇਹ ਹੈ ਵੀ ਅੱਜ ਬਿਜਲੀ ਦੇ ਕਨੈਕਸ਼ਨ ਤਾਂ ਮਿਲ ਨਹੀਂ ਰਹੇ, ਛੋਟੇ ਕਿਸਾਨਾਂ ਵਾਸਤੇ ਵਰਦਾਨ ਸਾਬਤ ਹੋ ਰਿਹਾ ਜੋ ਸੋਲਰ ਪੰਪ ਹੈ। ਸਾਰੇ ਕਿਸਾਨਾਂ ਨੂੰ ਮੈਂ ਰਿਕਮੈਂਡ ਕਰੂੰਗਾ ਵੀ ਇਹੀ ਲਵਾਉਣਾ ਚਾਹੀਦਾ।